ਹਾਂਜੀ ਭਾਈ, ਆਪਣਾ ਨਾਮ ਦੱਸੋ।
ਮੈਂ ਮਨਦੀਪ ਸਿੰਘ ਰਾਜਨ, ਜ਼ਿਲ੍ਹਾ ਵਾਈਸ ਪ੍ਰਧਾਨ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ। ਅੱਜ ਯੂਨੀਅਨ ਦੀ ਅਹਿਮ ਮੀਟਿੰਗ ਹੈ ਜ਼ਿਲ੍ਹਾ ਪ੍ਰਧਾਨ ਪੁਸ਼ਪਿੰਦਰ ਸਿੰਘ ਬੰਟੀ ਔਰ ਸਰਪ੍ਰਸਤ ਤਰਸੇਮ ਸਿੰਘ ਭੁਪਾਲ ਜੀ ਦੀ ਅਗਵਾਈ ਵਿੱਚ ਤਰਨਤਾਰਨ ਵਿਖੇ ਹੋਈ ਹੈ ਔਰ ਇਸ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੰਜੀਵ ਪੁੰਜ ਜੀ ਔਰ ਅੰਮ੍ਰਿਤਸਰ ਤੋਂ ਰਜੇਸ਼ ਕੌਂਡਲ ਜੀ ਦੀ ਅਗਵਾਈ ਦੇ ਵਿੱਚ ਟੀਮ ਪਹੁੰਚੀ ਹੈ ਔਰ ਮੀਟਿੰਗ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਆਉਂਦੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਤਾਂ ਕਿ ਇਹਨਾਂ ਦਾ ਹੱਲ ਲਈ ਸੰਘਰਸ਼ ਵਿੱਢਿਆ ਜਾ ਸਕੇ। ਔਰ ਇਸ ਮੌਕੇ ਅਸੀਂ ਪੱਤਰਕਾਰਾਂ ਵਾਸਤੇ, ਸਾਡੀ ਯੂਨੀਅਨ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਵਾਸਤੇ ਯੂਨੀਅਨ ਵੱਲੋਂ ਸਟਿੱਕਰ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ ਤਾਂ ਕਿ ਜਿਹੜਾ ਯੂਨੀਅਨ ਦਾ ਲੋਗੋ ਜਿਹੜਾ ਉਸ ਦਾ ਦੂਰ ਤੋਂ ਹੀ ਪਤਾ ਚੱਲ ਸਕੇ ਕਿ ਇਹ ਇਸ ਸੰਸਥਾ ਦੇ ਨਾਲ ਸੰਬੰਧਿਤ ਪੱਤਰਕਾਰ ਨੇ, ਕਿਉਂਕਿ ਪ੍ਰੈਸ ਦਾ ਜਿਹੜਾ ਨਾਮ ਲਿਖ ਕੇ ਬਹੁਤ ਸਾਰੇ ਪੱਤਰਕਾਰ ਨਜਾਇਜ਼ ਤੌਰ ਤੇ ਵੀ ਜਿਹੜੇ ਨੇ ਉਹ ਆਪਣਾ ਦੁਰਵਰਤੋਂ ਕਰਦੇ ਨੇ ਪ੍ਰੈਸ ਸ਼ਬਦ ਦੀ। ਔਰ ਯੂਨੀਅਨ ਦੇ ਨਾਲ ਜਿਹੜੇ ਪੱਤਰਕਾਰ ਜੁੜਦੇ ਨੇ ਉਹਨਾਂ ਦਾ ਬਕਾਇਦਾ ਜਿਹੜਾ ਆ ਆਈਡੀ ਕਾਰਡ ਲੈ ਕੇ ਔਰ ਅਦਾਰੇ ਦਾ ਆਈਡੀ ਕਾਰਡ ਜਿਹੜਾ ਆ ਉਹ ਲੈ ਕੇ ਉਹਨੂੰ ਸ਼ਾਮਲ ਕੀਤਾ ਜਾਂਦਾ, ਜਿਸ ਤੋਂ ਜਿਹੜਾ ਸਪਸ਼ਟ ਹੈ ਕਿ ਇਹ ਜੈਨੂਅਨ ਪੱਤਰਕਾਰ ਜਿਹੜੇ ਨੇ ਉਹਨਾਂ ਕੋਲ ਹੀ ਜਿਹੜੇ ਆ ਯੂਨੀਅਨ ਦੇ ਲੋਗੋ ਲੱਗੇ ਜਿਹੜੇ ਸਟਿੱਕਰ ਹੋਣਗੇ ਤਾਂ ਕਿ ਪ੍ਰਸ਼ਾਸਨ ਨੂੰ ਕੋਈ ਮੁਸ਼ਕਲ ਨਾ ਆਵੇ।
ਹਾਂਜੀ, ਮੇਰਾ ਨਾਮ ਪੁਸ਼ਪਿੰਦਰ ਸਿੰਘ ਬੰਟੀ ਹੈ ਜੀ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਇਕਾਈ ਤੋਂ। ਤੇ ਅੱਜ ਯੂਨੀਅਨ ਦੇ ਕਾਰਡ ਜਾਰੀ ਕੀਤੇ ਗਏ ਆ ਪੱਤਰਕਾਰ ਭਾਈਚਾਰੇ ਨੂੰ ਤੇ ਮੀਟਿੰਗ ਕੀਤੀ ਗਈ ਹੈ ਯੂਨੀਅਨ ਦੀ, ਜਿਹਦੇ ਵਿੱਚ ਇੱਕ ਤੇ ਗੱਡੀਆਂ ਤੇ ਮੋਟਰਸਾਈਕਲਾਂ ਦੇ ਸਟਿੱਕਰ ਜਾਰੀ ਕੀਤੇ ਗਏ ਆ, ਪੱਤਰਕਾਰਾਂ ਦੇ ਆਉਂਦੀਆਂ ਮੁਸ਼ਕਲਾਂ ਦੇ ਵਿਚਾਰ ਵਟਾਂਦਰੇ ਕੀਤੇ। ਤੇ ਇੱਥੇ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਪੁੰਜ ਜੀ ਵੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ ਕੌਂਡਲ ਸਾਹਿਬ ਪਹੁੰਚੇ ਆ। ਉਹਨਾਂ ਨੇ ਵੀ ਪੱਤਰਕਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੱਤਰਕਾਰ ਭਾਈਚਾਰੇ ਨਾਲ ਚਟਾਨ ਵਾਂਗ ਖੜੇ ਆ ਔਰ ਪੱਤਰਕਾਰਾਂ ਨੂੰ ਆਉਂਦੀਆਂ ਮੁਸ਼ਕਲਾਂ ਦੇ ਸਬੰਧ ਦੇ ਵਿੱਚ ਹਰ ਵਕਤ ਜਦੋਂ ਚੌਵੀ ਘੰਟੇ ਉਹ ਹਾਜ਼ਰ ਰਹਿਣਗੇ।
ਹਾਂਜੀ, ਆਪਣਾ ਨਾਮ ਦੱਸ ਕੇ ਜੀ ਤੇ ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀ?
ਮੇਰਾ ਨਾਂ ਜੀ ਤਰਸੇਮ ਸਿੰਘ ਭੁਪਾਲ ਤੇ ਮੈਂ ਜੀ ਸਰਪ੍ਰਸਤ ਦੀ ਸੇਵਾ ਕਰ ਰਿਹਾ ਜ਼ਿਲ੍ਹਾ ਤਰਨਤਾਰਨ ਤੋਂ। ਅੱਜ ਅਸੀਂ ਸ੍ਰੀ ਸੰਜੀਵ ਪੁੰਜ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੀਟਿੰਗ ਰੱਖੀ ਸੀ ਸਾਰੇ ਜ਼ਿਲ੍ਹੇ ਦੀ। ਯੂਨੀਅਨ ਦੇ ਜਿੰਨੇ ਮੈਂਬਰ ਸੀਗੇ, ਅਹੁਦੇਦਾਰ ਸਾਹਿਬ ਸੀਗੇ, ਔਰ ਕੁਝ ਪੱਤਰਕਾਰਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੇ ਉਹ ਮਸਲੇ ਵਸ- ਵਿਚਾਰੇ ਗਏ ਆ ਔਰ ਜਿੰਨੇ ਇਹਨਾਂ ਦੇ ਕਾਰਡ ਨਵੇਂ ਬਣੇ ਸੀ ਸਾਰਿਆਂ ਨੂੰ ਉਹ ਵੰਡੇ ਗਏ ਨੇ ਕਾਰਡ, ਅਹੁਦੇਦਾਰੀਆਂ ਦੇ ਮੈਂਬਰਾਂ ਦੇ ਉਹਨਾਂ ਨੂੰ ਕਾਰਡ ਦਿੱਤੇ ਗਏ। ਔਰ ਇਸ ਦੇ ਵਿੱਚ ਖਾਸ ਤੌਰ ਤੇ ਸੰਜੀਵ ਪੁੰਜ ਕੁੰਡਲ ਸਾਹਿਬ ਪਹੁੰਚੇ ਸੀ ਔਰ ਵੱਖ-ਵੱਖ ਮਸਲੇ ਜਿਹੜੇ ਨੇ, ਜਿਹੜੀਆਂ ਦਰਪੇਸ਼ ਮੁਸ਼ਕਲਾਂ ਪੱਤਰਕਾਰਾਂ ਨੂੰ ਫੀਲਡ ਦੇ ਵਿੱਚ ਆਉਂਦੀਆਂ ਨੇ, ਉਹਨਾਂ ਸੰਬੰਧੀ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਸਰਕਾਰ ਦੇ ਇਹ ਕੁਝ ਮਸਲੇ ਧਿਆਨ ਦੇ ਵਿੱਚ ਜਿਹੜੇ ਲਿਆਉਣ ਵਾਲੇ ਸੀ, ਜਿਸ ਤਰ੍ਹਾਂ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ, ਬੱਸ ਕਿਰਾਇਆ, ਯੈਲੋ ਕਾਰਡ, ਤੇ ਇਹਨਾਂ ਬਾਰੇ ਵੀ ਜਿਹੜੇ ਵਿਚਾਰ ਵਟਾਂਦਰੇ ਕੀਤੇ ਗਏ। ਔਰ ਅਗਲੀ ਮੀਟਿੰਗ ਦੇ ਵਿੱਚ ਅਸੀਂ ਇਹ ਜਿਹੜਾ ਮ- ਕੋਈ ਹਿਸਾਬ ਬਣਾ ਕੇ ਸਾਰਾ ਤੇ ਅਸੀਂ ਜ਼ਿਲ੍ਹਾ ਪੱਧਰੀ ਜਿਹੜਾ ਵਾ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨੂੰ ਮਿਲਣੀ ਤੇ ਸੀਐਮ ਸਾਹਿਬ ਤੱਕ ਮਿਲ ਕੇ ਜਿੰਨੀਆਂ ਵੀ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦੇ ਸਬੰਧ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਜਾਏ।
ਸਟਿੱਕਰ ਵੀ ਜਾਰੀ ਕੀਤੇ ਗਏ।
ਅੱਜ ਗੱਡੀਆਂ ਨੂੰ ਜਿਹੜੇ ਸਾਡੇ, ਕਿਉਂਕਿ ਅੱਜ ਕੱਲ ਜਿਹੜਾ ਹਰ ਇੱਕ ਪੱਤਰਕਾਰ ਲਿਖੀ ਫਿਰਦਾ ਤੇ ਵੱਖ-ਵੱਖ ਯੂਨੀਅਨ ਹੈ ਅ, ਜ਼ਿਲ੍ਹੇ ਦੀਆਂ ਹੁੰਦੀਆਂ, ਅਸੀਂ ਆਪਣੀ ਪ੍ਰੈਸ ਸੰਘਰਸ਼ ਯੂਨੀਅਨ ਦੇ ਜਿਹੜੇ ਸਟਿੱਕਰ ਆ ਉਹ ਗੱਡੀਆਂ ਤੇ ਔਰ ਮੋਟਰਸਾਈਕਲਾਂ ਤੇ ਲਾਉਣ ਵਾਸਤੇ ਦਿੱਤੇ ਵੀ ਗਏ ਔਰ ਕੁਝ ਗੱਡੀਆਂ ਤੇ ਲਾਏ ਗਏ, ਜਦ ਕਿ ਉੱਤੋਂ ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਏਗਾ ਕਿ ਇਹ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਮੈਂਬਰ ਨੇ ਜਾਂ ਅਹੁਦੇਦਾਰ ਨੇ ਜਾਂ ਪੱਤਰਕਾਰ ਨੇ। ਇਹਦੇ ਤੋਂ ਪਤਾ ਲੱਗਦਾ ਕਿ ਇਹ ਇਸ ਯੂਨੀਅਨ ਦੇ ਨਾਲ ਸੰਬੰਧਿਤ ਬੰਦੇ।
ਮੈਂ ਸੰਜੀਵ ਪੁੰਜ, ਆਲ ਇੰਡੀਆ ਪ੍ਰਧਾਨ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ। ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਇੱਕ ਮੀਟਿੰਗ ਤਰਨਤਾਰਨ ਵਿਖੇ ਕਰਵਾਈ ਗਈ ਹੈ ਔਰ ਮੀਟਿੰਗ ਵਿੱਚ ਲਗਭਗ ਸਾਰੀਆਂ ਅਖਬਾਰਾਂ ਦੇ ਪੱਤਰਕਾਰਾਂ ਨੇ ਸ਼ਿਰਕਤ ਕੀਤੀ ਹੈ, ਚਾਹੇ ਉਹ ਅਮਰ- ਅਹ ਤਰਨਤਾਰਨ ਸਿਟੀ ਦੇ ਸੀਗੇ ਜਾਂ ਦੂਰੋਂ ਨੇੜਿਓਂ ਜਿਹੜੇ ਕਸਬਿਆਂ ਤੋਂ ਸੀਗੇ ਪੱਤਰਕਾਰ ਪਹੁੰਚੇ ਨੇ। ਉਹਨਾਂ ਨਾਲ ਵਿਚਾਰ ਵਿਮਰਸ਼ ਕੀਤਾ ਗਿਆ ਹੈ। ਜਿਹੜੇ ਪੱਤਰਕਾਰਾਂ ਦੀ ਸਮੱਸਿਆਵਾਂ ਸੀਗੀਆਂ ਉਹ ਬੜੇ ਧਿਆਨ ਨਾਲ ਸੁਣੀਆਂ ਗਈਆਂ, ਸਮਝੀਆਂ ਗਈਆਂ ਨੇ। ਉਹਦੇ ਵਿੱਚ ਸਾਡੇ ਧਿਆਨ 'ਚ ਪਹਿਲਾਂ ਵੀ ਬੜੀ ਵਾਰੀ ਆਇਆ ਤੇ ਹੁਣ ਫਿਰ ਅਹ, ਕੁਝ ਪੱਤਰਕਾਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜਾ ਡੀਪੀਆਰਓ ਡੀਪੀਆਰਓ ਵੱਲੋਂ ਜਦੋਂ ਕਾਰਡ ਜਾਰੀ ਕੀਤੇ ਜਾਂਦੇ ਆ, ਉਹਦੇ ਵਿੱਚ ਉਹਨਾਂ ਨੂੰ ਜਾਣ ਬੁੱਝ ਕੇ ਹਰਾਸਮੈਂਟ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ ਕਿ ਉਹਨਾਂ ਦੇ ਕਾਰਡ ਨਾ ਬਣਨ। ਸਵਾਲ ਇੱਥੇ ਉੱਠਦਾ ਕਿ ਡੀਪੀਆਰਓ ਜੋ ਮਰਜ਼ੀ ਕਰੇ ਕਰੇ ਜਾਂ ਨਾ ਕਰੇ, ਪਰ ਸਰਕਾਰ ਦੇ ਵੀ ਕੁਝ ਦਿਸ਼ਾ ਨਿਰਦੇਸ਼ ਹੁੰਦੇ ਆ, ਉਹਦੀ ਪਾਲਣਾ ਕਰਨੀ ਚਾਹੀਦੀ। ਕਾਨੂੰਨ ਦੀ ਜਿਹੜੀ ਹੈ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਔਰ ਆਪਣੀ ਡਿਊਟੀ ਨੂੰ ਸਹੀ ਢੰਗ ਨਾਲ ਕਰਨਾ ਚਾਹੀਦਾ। ਜੇਕਰ ਪੱਤਰਕਾਰ ਸਹੀ ਢੰਗ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਤਾਂ ਡੀਪੀਆਰਓ ਨੂੰ ਵੀ ਸਹੀ ਢੰਗ ਨਾਲ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇੱਕ ਕਾਰਡ ਦੇ ਨਾਲ ਕੋਈ ਕਿਸੇ ਦੀ ਪੱਤਰਕਾਰ ਦੀ ਤਨਖਾਹ ਨਹੀਂ ਲੱਗਦੀ। ਡੀਪੀਆਰਓ ਪੱਤਰਕਾਰ ਨਿਯੁਕਤ ਨਹੀਂ ਕਰਦਾ, ਪੱਤਰਕਾਰ ਨਿਯੁਕਤ ਕਰਦਾ ਹੈ ਅਦਾਰਾ, ਅਖਬਾਰ, ਚੈਨਲ, ਜਿਹਦੇ ਨਾਲ ਉਹ ਵਿਅਕਤੀ ਜੁੜਦਾ ਹੈ, ਉਹ ਉਹਨੂੰ ਪੱਤਰਕਾਰ ਬਣਾਉਂਦਾ ਹੈ।
ਔਰ ਸਿਰਫ ਇੰਨੀ ਕੁ ਗੱਲ ਹੁੰਦੀ ਹੈ ਯੈਲੋ ਕਾਰਡ ਦੀ ਕਿ ਯੈਲੋ ਕਾਰਡ ਜਦੋਂ ਜਾਰੀ ਹੁੰਦਾ ਵਾ, ਉਹਦੇ ਨਾਲ ਇੱਕ ਪੱਤਰਕਾਰ ਦੀ ਇੱਕ ਜਿਹੜੀ ਸਮੱਸਿਆ ਹੁੰਦੀ ਹੈ ਉਹ ਛੋਟੀ ਜਿਹੀ ਉਹ ਹੱਲ ਹੋ ਜਾਂਦੀ ਕਿ ਉਹ ਜਦੋਂ ਕੋਈ ਮੀਟਿੰਗ ਹੁੰਦੀ ਹੈ ਸਰਕਾਰੀ, ਜਿਹਦੇ ਵਿੱਚ ਇੱਕ ਯੈਲੋ ਕਾਰਡ ਦੇ ਨਾਲ ਹੀ ਜਿਹੜੀ ਆ ਉਹਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਜਿੱਥੇ ਕੋਈ ਮੰਤਰੀ ਆਇਆ ਹੁੰਦਾ, ਕੋਈ ਨੇਤਾ ਵੱਡਾ ਕੋਈ ਪਹੁੰਚਦਾ ਵਾ ਤੇ ਉਹਦੀ ਜਿਹੜੀ ਆ ਉਹ ਕਵਰੇਜ ਕਰ ਸਕਦਾ ਹੈ। ਇਸ ਕਰਕੇ ਸੋ ਗੱਲ ਹੈਗੀ ਕਿ ਸੂਬਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਮੁੱਖ ਮੰਤਰੀ ਪੰਜਾਬ, ਬੜੇ ਮੁੱਦੇ ਚੱਲ ਰਹੇ ਨੇ ਪੰਜਾਬ ਵਿੱਚ, ਜੁਰਮ ਦੀ ਸੀਮਾ ਜਿਹੜੀ ਹੈ ਚਰਮ ਸੀਮਾ ਤੇ ਪਹੁੰਚ ਚੁੱਕੀ ਹੈ ਔਰ ਪੱਤਰਕਾਰ ਜਿਹੜੇ ਨੇ ਇਹਨਾਂ ਲੋਕਾਂ ਦੀ ਕਵਰੇਜ ਕਰਕੇ ਇੱਕ ਛੋਟੇ ਜਿਹੇ ਵਿਅਕਤੀ ਨੂੰ ਵੱਡਾ ਵਿਅਕਤੀ ਬਣਾ ਕੇ ਖੜਾ ਕਰ ਦਿੰਦੇ ਆ। ਛੋਟਾ ਜਿਹਾ ਵਿਅਕਤੀ ਜਿਹੜਾ ਇੱਕ ਐਮਐਲਏ ਬਣਾਇਆ ਜਾਂਦਾ, ਉਹਨੂੰ ਕੌਂਸਲਰ ਵੀ ਬਣਾਇਆ ਜਾਂਦਾ, ਐਮਪੀ ਵੀ ਬਣਾਇਆ ਜਾਂਦਾ ਔਰ ਇਹ ਪੱਤਰਕਾਰਾਂ ਦੀ ਜਿਹੜੀ ਹੈ ਉਸ ਹੈਲਪ ਨਾਲ ਹੀ ਬਣਾਇਆ ਜਾਂਦਾ, ਉਹਦੀ ਸਹਾਇਤਾ ਨਾਲ ਹੀ ਬਣਾਇਆ ਜਾਂਦਾ। ਇੱਕ ਪੱਤਰਕਾਰ ਕਿਸੇ ਵੀ ਵਿਅਕਤੀ ਨੂੰ ਇੰਨੀ ਤਾਕਤ ਰੱਖਦਾ ਕਿ ਉਹਦੇ ਜਿਹੜੇ ਕੰਮ ਨੇ ਉਹ ਜਨਤਕ ਕਰਕੇ ਉਹਨੂੰ ਉਹਦੀ ਪਹਿਚਾਣ ਜਿਹੜੀ ਹੈ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾ ਕੇ ਉਹਨੂੰ ਕੋਈ ਹੈਸੀਅਤ ਮੁਕਾਮ ਤੱਕ ਪਹੁੰਚਾਉਂਦਾ ਹੈ। ਤੇ ਇਹ ਜਿਹੜੇ ਲੀਡਰ ਨੇ, ਇਹ ਜਿਹੜੇ ਐਮਐਲਏ ਨੇ, ਜਿਹੜੇ ਐਮਪੀ ਨੇ, ਜਿਹੜੇ ਮੰਤਰੀ ਹੈ, ਇਹਨਾਂ ਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਇਹਨਾਂ ਦੇ ਜਿਹੜੇ ਪੱਤਰਕਾਰਾਂ ਦੇ ਪਰਿਵਾਰ ਨੇ, ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਕੋਈ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ। ਬਿਆਨ ਜਿਹੜੇ ਨੇ ਉਹ ਤੁਸੀਂ ਇਹਨਾਂ ਨੂੰ ਕਿਸ ਲੈਵਲ ਤੇ ਨੈਗੇਟਿਵ ਲੈ ਕੇ ਚੱਲਦੇ ਜੇ, ਪੋਜ਼ਿਟਿਵ ਲੈ ਕੇ ਚੱਲਦੇ ਜੇ। ਜੇਕਰ ਸੂਬਾ ਸਰਕਾਰ ਨੇ ਪਹਿਲੋਂ ਕਾਂਗਰਸ ਨੇ ਔਰਤਾਂ ਨੂੰ ਇੱਕ ਆਧਾਰ ਕਾਰਡ ਤੇ ਬੱਸ ਦਾ ਸਫ਼ਰ ਫ੍ਰੀ ਕਰ ਦਿੱਤਾ, ਮਾਫ ਕਰ ਦਿੱਤਾ ਹੈ, ਤੇ ਜਿਹੜੇ ਪੱਤਰਕਾਰਾਂ ਦੀ ਮੰਗ।